ਵੱਖ-ਵੱਖ ਪੇਜਾਂ ਤੇ ਜ਼ਿਕਰ ਕੀਤਾ ਹੈ ਕਿ ਬਲਕਾਰੇ ਬੱਧ ਪਹਿਲਵਾਨ ਦਾ ਚੰਡਿਆ ਚੇਲਾ ਬਾਲਕਾ ਇਸ ਸਾਲ ਖੇਡੇਗਾ ਯੂਰਪ ਦੀ ਧਰਤੀ ਤੇ। ਬੁੱਗਾ ਘਰਿਆਲੇ ਵਾਲਾ, ਜਿਸ ਦੇ ਪਿਤਾ ਜੀ ਰੇਸ਼ਮ ਸਿੰਘ ਘਰਿਆਲਾ ਨੇ ਆਪਣੇ ਸਮੇਂ ਵਿੱਚ ਬਹੁਤ ਤਗੜੀ ਕਬੱਡੀ ਖੇਡੀ ਹੈ। ਪ੍ਰਵੀਨ ਵੀ ਆ ਗਿਆ ਨੌਜਵਾਨ ਚੰਬੇ ਘੜਕੇ ਵਾਲਾ। ਸਾਡੀ ਬੇਨਤੀ ਹੈ ਬਾਕੀ ਰਹਿੰਦੇ ਪਲੇਅਰ ਉਹ ਵੀ ਜਲਦੀ ਨਾਲ ਜਾਣ। ਆ ਵੀ ਸੁਖਪਾਲ ਦੇ ਦਰਸ਼ਨ ਹੋਏ ਆ, ਭਾਈ ਲੱਧੂ ਵਾਲਾ, ਨਾਲ ਵਿੱਕੀ ਆ ਨੌਜਵਾਨ ਗਜਲ ਪਿੰਡ ਵਾਲਾ ਤੇ ਸੁਖਣ ਸੁਖਮਣੀ ਆ ਗਿਆ ਨੌਜਵਾਨ ਇੱਕ ਚੋਹਲਾ ਸਾਹਿਬ ਦੀ ਧਰਤੀ ਦਾ ਸੁਖਮਨ। ਹਮੇਸ਼ਾ ਯਾਦਾਂ ਨੇ ਸਾਡੇ ਵੀਰ ਦੀਆਂ। ਬਾਬਾ ਦੀਪੂ ਜੀ ਠੰਡਾ ਠੰਡਾ ਜਲ ਖਿਡਾਰੀਆਂ ਵਾਸਤੇ ਲੈ ਕੇ ਆਏ ਆ। ਹੀਰਾ ਜੀ ਆਈਏ ਜਲਦੀ ਨਾਲ, ਸੱਦ ਲਈਏ ਦੂਸਰੀ ਟੀਮ ਨੂੰ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਰਾਣਾ ਜੀ, ਬਹੁਤ ਵਧੀਆ ਕਮੈਂਟਰ, ਬਹੁਤ ਸੋਹਣੇ ਬੋਲ ਬੋਲਦਾ। ਕਹਿੰਦਾ ਬੁਲਬੁਲਾਂ ਦੇ ਪੰਜਿਆਂ 'ਚ ਕੈਦ। ਬਾਬਾ ਜੱਗਾ ਜੀ ਦੇ ਨਾਂ ਤੋਂ ਬਹੁਤ ਸਾਰੀ ਮਾਇਆ ਹੈ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋਏ ਦੋਨੇ ਕਮੈਂਟਰਾਂ ਨਾਂ ਤੋਂ ਬਹੁਤ ਸਾਰਾ ਮਾਣ ਬਾਬਾ ਹਜ਼ਾਰਾ ਸਿੰਘ ਦੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਕਹਿੰਦਾ ਨੇਕ ਕੰਮ ਇਨਸਾਨ ਨੂੰ ਪਾਰ ਕਰਦੇ, ਹੋ ਬਦੀਆਂ ਕਰਨ ਤੇ ਲਾਹਨਤਾਂ ਪੈਂਦੀਆਂ ਨੇ। ਹੋ ਚਿੱਟੇ ਕੁੜਤੇ ਤੇ ਲੱਗ ਜੇ ਦਾਗ ਜਾਵੇ, ਉਹ ਤੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਹੋ ਭਲੇ ਪੁਰਸ਼ਾਂ ਦਾ ਗਾਉਂਦੀ ਐ ਜੱਸ ਦੁਨੀਆ, ਤੇ ਲਾਹਨਤਾਂ ਬੁਰਿਆਂ ਨੂੰ ਪੈਂਦੀਆਂ ਨੇ। ਹੋ ਜਮਲਿਆ ਕੂੜ ਜਹਾਨ ਤੋਂ ਲੱਥ ਜਾਣਾ, ਕੰਧਾਂ ਸੱਚ ਦੀਆਂ ਕਾਇਮ ਸਦਾ ਰਹਿੰਦੀਆਂ ਨੇ, ਕੰਧਾਂ ਸੱਚ ਦੀਆਂ ਕਾਇਮ ਸਦਾ ਰਹਿੰਦੀਆਂ ਨੇ। ਸਾਡੇ ਲਾਈਵ ਵਾਲੇ ਵੀਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਮੋਸਟ welcome ਕਰਦੇ ਹਾਂ।
ਜਿਹੜੇ ਬਾਕੀ ਰਹਿੰਦੇ ਪਲੇਅਰ ਆਉਣ ਵਾਲੇ ਸਮੇਂ ਵਿੱਚ ਇੱਕ ਜੁਲਾਈ ਹੋਣੀ ਆ ਪਿਆਰੀ ਸਾਧ ਸੰਗਤ ਜੀ, ਪਿੰਡ ਠੱਠੇ ਦੀ ਧਰਤੀ ਤੇ ਗੁਰਦੁਆਰਾ ਸ਼ਹੀਦਾਂ ਸਿੰਘਾਂ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਦੀ ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਦਲ ਪੰਥ ਦੇ ਬਾਰ੍ਹਵੇਂ ਜਾਨਸ਼ੀਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਦੀ ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਵੱਲੋਂ ਖੁੱਲੇ ਸੱਦੇ ਪੱਤਰ ਹੈ ਕਿ ਜਿਹੜਾ ਕੈਂਠਿਆਂ ਵਾਲਾ ਮੇਲਾ ਪਿੰਡ ਠੱਠੇ ਦੀ ਧਰਤੀ ਤੇ ਹੁੰਦਾ ਹੈ ਤੇ ਭਾਲਾ ਬੁੱਲਾ ਠੱਠਾ ਬੁੱਲਾ ਪਰਿਵਾਰ ਸਾਰੀ ਸੰਗਤ ਦੇ ਨਾਲ ਰਲ ਮਿਲ ਕੇ, ਸਾਰੇ ਨਗਰ ਦੇ ਨਾਲ ਰਲ ਮਿਲ ਕੇ, ਐਨ ਆਰ ਆਈ ਭਰਾਵਾਂ ਦੇ ਨਾਲ ਰਲ ਮਿਲ ਕੇ ਉਹ ਵੱਡਾ ਖੇਡ ਮੇਲਾ ਕਰਾਉਣ ਜਾ ਰਹੇ ਹੈ। ਜਿਸ ਖੇਡ ਮੇਲੇ ਤੇ ਦਾਸ ਰਾਣੇ ਸਿੰਘਪੁਰੀਏ ਨੂੰ ਤੇ ਕਬੱਡੀ ਦਾ ਮਹਾਨ ਬੁਲਾਰਾ, ਮਾਝੇ ਦਾ ਮਜ਼ਾਲ ਬੁਲਾਰਾ ਹੈ ਸ਼ੇਰਾ ਠੱਠੇ ਵਾਲਾ ਸਾਡਾ ਵੀਰ, ਸਾਡਾ ਦੋਹਾਂ ਨਿਮਾਣਿਆਂ ਬੁਲਾਰਿਆਂ ਦਾ ਗੱਡੀਆਂ ਦੇ ਨਾਲ ਉਸ ਮੇਲੇ ਤੇ ਸਨਮਾਨ ਕੀਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਬੁੱਲਾ ਪਰਿਵਾਰ ਦਾ, ਸਾਰੇ ਐਨ ਆਰ ਆਈ ਵੀਰਾਂ ਦਾ ਜਿਨ੍ਹਾਂ ਨੇ ਵੱਡੇ ਸਹਿਯੋਗ ਸਾਡੀਆਂ ਗੱਡੀਆਂ ਦੇ ਲਈ ਪਾਏ ਹੈ ਤੇ ਪਾ ਰਹੇ ਹੈ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਇੱਕ ਜੁਲਾਈ ਕੈਂਠਿਆਂ ਵਾਲਾ ਮੇਲਾ ਪਿੰਡ ਠੱਠੇ ਦੀ ਧਰਤੀ ਤੇ ਵੱਡੀਆਂ ਰੌਣਕਾਂ ਲੱਗਣਗੀਆਂ। ਹਾਕਮ ਜੀ ਆ ਰਹੀ ਹੈ ਨਾਲ ਨਿੰਬਾ ਸ਼ੇਰੋਂ ਵਾਲਾ ਸਾਡਾ ਵੀਰ ਇਸ ਨਗਰ ਦਾ। ਬੜੀ ਸ਼ਾਰਪ ਕਬੱਡੀ ਹੁੰਦੀ ਹੈ ਤੇਰੀ। ਪਹਿਲੇ ਡੇਢ ਵਾਲੀ ਰੇਡ ਪੈ ਗਈ ਹੈ।
ਵਾਹ ਜੀ ਵਾਹ, ਜ਼ੋਰਦਾਰ ਤਾੜੀ ਮਾਰ ਕੇ ਸਵਾਗਤ।
ਹੀਰਾ ਜੀ ਪਾ ਰਿਹਾ।
ਪਹਿਲੇ ਰੇਡ ਦੀ ਹੋ ਗਈ ਹੈ ਕਬੱਡੀ ਚਾਲੂ, ਜ਼ੋਰਦਾਰ ਤਾੜੀ ਮਾਰ ਦੋ। ਉਹ ਦੇਖਦੇ ਆ ਕਿਹੜਾ ਨੰਬਰ ਲੈ ਕੇ ਟੀਮ ਦੇ ਵਾਸਤੇ ਪਹੁੰਚਦਾ ਆ। ਇੱਕ ਬੰਨੇ ਆ, ਵਾਹ ਜੀ ਵਾਹ, ਹੋ ਗਿਆ ਮੁਕਾਬਲਾ। ਓਏ ਹੋਏ ਹੋਏ,
ਲਓ, ਪਹਿਲਾ ਡੇਢ ਨੰਬਰ ਨਵੇਂ ਪਿੰਡ ਦੀ ਟੀਮ ਦੇ ਹਿੱਸੇ ਹੈ। ਚੱਲ ਵੀ ਦੁੱਲਿਆ ਮਰ ਗਿਆ। ਸੰਤ ਬਾਬਾ ਆਨੰਦ ਸਿੰਘ ਦੀ ਭੰਗੜ ਮਹਾਂਪੁਰਸ਼ਾਂ ਦੀ ਅਪਰੰਪਾਰ ਕਿਰਪਾ ਹੈ। ਆਉਣ ਵਾਲੇ ਸਮੇਂ ਵਿੱਚ ਵੱਡੇ ਵੱਡੇ ਖੇਡ ਮੇਲੇ ਉਸ ਧਰਤੀ ਤੇ ਹੋਣੇ ਹੈ ਔਰ ਪੱਚੀ ਤਰੀਕ ਨੂੰ ਗੁਰਦੁਆਰਾ ਟਿੱਬਾ ਸਾਹਿਬ ਵੱਡਾ ਖੇਡ ਮੇਲਾ ਹੋਵੇਗਾ।
ਬਹੁਤ ਓਏ ਉਹ ਪੈ ਗਿਆ, ਪੈ ਗਿਆ ਪੰਗਾ।
ਪਾਲਾ ਸਾਗਰੇ ਵਾਲਾ ਮੁੰਡਾ ਲੱਗਾ ਸੀ ਟੁੱਟ ਕੇ, ਪਰ ਦੁੱਲਾ ਮਰਗਿੰਦਪੁਰੀਆ ਇੱਕ ਤਗੜੇ ਵੱਡੇ ਵੀਰ ਦੀਪ ਆ ਗਿਆ ਰਸੂਪੁਰੀਆ
ਹਾਂ ਲਓ ਜੀ, ਬਹੁਤ ਵਧੀਆ ਟੀਮਾਂ ਹੈ ਦੋਨੇ ਪਾਸੇ। ਇਹ ਮੇਰਾ ਦੀਪ, ਮੇਰਾ ਵੀਰ ਰੇਡ ਪਾਉਂਦਾ, ਓਏ ਹੋਏ ਹੋਏ, ਟੱਚ ਕਰ ਗਿਆ। ਦੇਖਦੇ ਆ ਪੁਆਇੰਟ ਕਿੰਨਾ ਮਿਲਦਾ।
ਸਿੰਘ ਦਾ ਪੋਤਾ ਹੈ। ਚੋਹਲਾ ਸਾਹਿਬ ਦੇ ਸੁਖਮਨ ਦੀਆਂ ਗੱਲਾਂ ਹੋਈਆਂ। ਅਰਸ਼ ਚੋਹਲਾ ਸਾਹਿਬ, ਲਓ ਸਾਹਮਣੇ ਚੋਹਲਾ ਸਾਹਿਬ ਦਾ ਨੌਜਵਾਨ ਜੀਵਨ, ਸੰਧੂ ਪਰਿਵਾਰ ਦੀ ਸ਼ਾਨ, ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇਹ ਹੈ ਛੋਟਾ ਬੁੱਗਾ ਘਰਿਆਲੇ ਵਾਲਾ, ਰੇਸ਼ਮ ਸਿੰਘ ਪਹਿਲਵਾਨ ਦਾ ਲਾਡਲਾ ਸੁਪੁੱਤਰ, ਇੱਕ ਬੁੱਗਾ ਘਰਿਆਲੇ ਵਾਲਾ ਇਸ ਸਾਲ ਖੇਡੇਗਾ ਯੂਰਪ ਦੀ ਧਰਤੀ ਤੇ। ਪਰ ਸਾਹਮਣੇ ਆ ਨੰਬਰ ਜਾਫੀਆਂ ਦੇ ਰਾਜੂ, ਇਹਦਾ ਵਰਿਆ ਪਿੰਡ ਜਿਹਨੇ ਆਹ ਰੇਡ ਪਾਈ ਹੈ, ਵਰਿਆ ਵਾਲਾ ਰਾਜੂ।
ਇਹ ਰਾਜੂ ਵਰਿਆ ਵਾਲਾ ਹਾਂ ਰਾਜੂ, ਓਏ ਹੋਏ ਹੋਏ, ਦੇਖਦੇ ਆ ਰਾਜੂ ਦੇ ਹਿੱਸੇ ਨੰਬਰ ਆਉਂਦਾ। ਉਹ ਕਰ ਗਿਆ ਟੱਚ। ਰਾਜੂ ਨੰਬਰ ਲੈ ਕੇ ਆਪਣੀ ਟੀਮ ਵਾਸਤੇ। ਕਹਿੰਦਾ ਹਰੀ ਹਰੀ ਰੱਟ ਲਾਉਣ ਨਾਲ ਦਿਲ ਹਰਮੰਦਰ ਨਹੀਂ ਬਣਦਾ, ਹੁਣ ਨੱਚਣ ਗਾਉਣ ਦੇ ਨਾਲ ਕੋਈ ਕੰਜਰ ਨਹੀਂ ਬਣਦਾ। ਉਹ ਚੰਨ ਤੋਂ ਪੁੰਨਿਆਂ ਵਾਲੀ ਰਾਤ ਸਿਆਣੀ ਜਾਂਦੀ ਆ ਤੇ ਬੰਦੇ ਦੀਆਂ ਕਰਤੂਤਾਂ ਤੋਂ ਬੰਦੇ ਦੀ ਕਾਢ ਪਛਾਣੀ ਜਾਂਦੀ ਆ, ਔਕਾਤ ਪਛਾਣੀ ਜਾਂਦੀ ਆ। ਵਾਹ ਜੀ ਵਾਹ।
ਓ ਟੱਕਰ ਝੋਟੀ ਦੀ ਨੌਜਵਾਨ ਖੇਡ ਦੇ ਮੈਦਾਨ ਵਿੱਚ।
ਓਏ ਓਏ ਓਏ, ਨਾ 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 ਨਾ।
ਇਹ ਸੇਵਕ ਹੈ ਨੌਜਵਾਨ, ਸੇਵਕ ਨੌਜਵਾਨ ਵਰਿਆ ਪਿੰਡ ਵਾਲਾ, ਪਿੰਡ ਦੀ ਧਰਤੀ ਤੇ ਬਹੁਤ ਵਧੀਆ ਖੇਡ ਮੇਲਾ ਹੋਣਾ ਹੈ। ਲਓ ਸਾਹਮਣੇ ਸੇਵਕ ਵਰਿਆ ਪਿੰਡ ਵਾਲਾ ਲਾ ਟੌਪ ਦਾ ਜੱਫਾ ਕਮਾਲ ਕਰ ਗਿਆ ਹੈ।
ਵਾਹ ਜੀ,
ਇਹ ਅਰਸ਼ ਹੈ, ਇਹ ਖਾਰੇ ਪਿੰਡ ਵਾਲਾ, ਇਹ ਕਹਿੰਦੇ ਹੀਰੇ ਦੀ ਪਹਿਲਵਾਨ ਦਾ ਭਾਣਜਾ ਹੈ, ਨਿੰਮੇ ਸ਼ੇਰੋਂ ਵਾਲੇ ਦਾ ਭਾਣਜਾ ਹੈ। ਆਹ ਨਗਰ ਦਾ ਕਿਹਾ ਜੀ ਕਹਿ ਲਈਏ ਇੱਕ ਤਗੜੇ ਨੰਬਰ ਦਾ ਵਾਅਦਾ ਕਰ ਗਿਆ। ਅਗਲੀ ਰੇਡ ਚੋਹਲਾ ਸਾਹਿਬ ਦੀ ਧਰਤੀ ਦਾ ਓਂਕਾਰ ਆ ਗਿਆ ਹੈ।
ਵਾਹ ਜੀ,
ਜਿਹੜਾ ਸੇਵਕ ਨੇ ਜੱਫਾ ਲਾਇਆ ਹੈ, ਬਾਬਾ ਦੀਪੂ ਜੀ ਕਹਿੰਦੇ ਕਿ ਬਹੁਤ ਵੱਡੇ ਪਿਆਰ ਸੇਵਕ ਵਰਿਆ ਪਿੰਡ ਵਾਲੇ ਵਾਸਤੇ ਹੈ। ਲੈ ਵੀ ਆ ਮੱਦਰ ਵਾਲੇ ਜੋਬਨ, ਇਹ ਸੇਵਕ ਦੀ ਮਾਇਆ ਜਿਹੜੀ ਬਾਬਾ ਦੀਪੂ ਜੀ ਨੇ ਭੇਜੀ ਹੈ। ਇਹ ਸੇਵਕ ਨੌਜਵਾਨ ਜਿਹਨੇ ਪਹਿਲਾ ਜੱਫਾ ਵੀ ਲਾਇਆ, ਦੂਸਰਾ ਜੱਫਾ ਫੇਰ ਵਰਿਆ ਪਿੰਡ ਵਾਲਾ ਸੇਵਕ ਲਾ ਗਿਆ।
ਵਾਹ ਜੀ। ਆਪਣੀ ਟੀਮ ਵਾਸਤੇ ਨੰਬਰ ਲੈ ਕੇ ਆਉਂਦਾ ਤਾਂ ਜ਼ੋਰਦਾਰ ਤਾੜੀ ਮਾਰਦਾ ਕਰੋ ਜੀ।
ਵਾਹ ਜੀ ਵਾਹ, ਬਹੁਤ ਵਧੀਆ ਰੇਡ ਪਾਉਂਦਾ ਹੈ ਮੇਰਾ ਵੀਰ, ਬਹੁਤ ਵਧੀਆ ਪਿੱਛੇ ਕਦਮਾਂ ਦੇ ਨਾਲ ਚੱਲਦਾ ਹੈ, ਆਪਣੇ ਨੰਬਰ ਆਪਣੀ ਟੀਮ ਵਾਸਤੇ ਲੈ ਕੇ ਪਰਤ ਗਿਆ। ਆ ਮੇਰਾ ਵੀ ਹਾਂ ਕਹਿੰਦਾ ਦੇਖ ਕੇ ਸਰੀਰ ਇਹਦਾ ਭੁੱਖ ਲਈਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਣੀ ਬੂਰੀ, ਤੇ ਦੌੜ ਲਾਈ ਹੋਣੀ ਨਹਿਰ ਦੇ ਕਿਨਾਰੇ, ਤੇ ਨਾਲੇ ਡੰਡ ਕੱਢੇ ਹੋਣਗੇ ਇਹਨੇ ਕੱਢ ਕੇ ਖਾੜੇ ਦੇ ਵਿੱਚ ਭਲਵਾਨੀ, ਤੇ ਪਿੰਡ ਪਿੰਡ ਝੰਡੇ ਗੱਡੇ ਹੋਣਗੇ ਇਹਨੇ ਕੱਢ ਕੇ ਖਾੜੇ ਦੇ ਵਿੱਚ ਭਲਵਾਨੀ, ਪਿੰਡ ਪਿੰਡ ਝੰਡੇ। ਮਗਰੇ ਮੇਰਾ ਵੀਰ।
ਮੱਖੀ ਕਲਾਂ, ਮੱਖੀ ਕਲਾਂ ਦੇ ਨਾਲ ਮਰਗਿੰਦਪੁਰਾ ਪਿੰਡ ਪੈਂਦਾ ਹੈ, ਜਿਹਨੂੰ ਛੋਟੀ ਮੱਖੀ ਵੀ ਕਿਹਾ ਜਾਂਦਾ ਹੈ। ਆ ਹੈ ਨੌਜਵਾਨ ਦੀਪ। ਲਓ ਸਾਹਮਣੇ ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ ਹੈ। ਨੱਥੂਪੁਰਾ ਪਿੰਡ ਹੈ ਨੌਜਵਾਨ ਦਾ, ਠੱਠੇ ਦੇ ਲਾਗੇ ਕਰਕੇ। ਲਓ ਸਾਹਮਣੇ ਚਾਰ ਤੇ ਚੌਹਾਂ ਵਿੱਚੋਂ ਗੁਰੂ ਦਾ ਖਾਲਸਾ ਨੌਜਵਾਨ ਲੱਗਿਆ ਟੁੱਟ ਕੇ। ਲਓ ਜੱਫਾ ਕਿ ਨਹੀਂ ਕਰੂ ਕਮਾਲ, ਪਰ ਸਾਹਮਣੇ ਪੁਆਇੰਟ ਦੀਪ ਦੇ ਪਹਿਲਵਾਨਾਂ ਦੇ ਲਾੜੇ ਵਿੱਚੋਂ ਇਹ ਜੀਵਨ ਸੰਧੂ ਚੋਹਲਾ ਸਾਹਿਬ ਦੀ ਧਰਤੀ ਦਾ।
ਵਾਹ ਜੀ ਵਾਹ। ਇਹ ਜੀਵਨ, ਕਹਿੰਦੇ ਜੀਵਨ ਪਹਿਲਵਾਨਾਂ ਦੀ ਦੁਨੀਆ ਦੇ ਵਿੱਚੋਂ ਸਾਡਾ ਜੀਵਨ ਆ, ਪਹਿਲਵਾਨਾਂ ਦੀ ਦੁਨੀਆ ਦੇ ਵਿੱਚੋਂ ਬਹੁਤ ਵਧੀਆ ਰੇਡ ਕਰਦਾ ਆ। ਵਾਹ ਜੀ ਵਾਹ, ਇਹ ਆ ਜੀਵਨ ਚੋਲੇ ਵਾਲਾ ਆਪਣੀ ਟੀਮ ਤੇ ਨੰਬਰ ਲੈ ਕੇ। ਰਾਣਾ ਜੀ ਅਗਲੀ ਹਲ ਕਰਕੇ ਵਿਖਾਓ।
ਲਓ ਰਾਜੂ ਵਰਿਆ ਪਿੰਡ ਵਾਲਾ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ, ਭਰਵਾਂ ਜੁੱਸਾ ਨੌਜਵਾਨ ਦਾ, ਚਾਰ ਜਾਫੀਆਂ ਦੇ ਧਾਵਾ ਬੋਲਿਆ ਹੈ। ਮੈਂ ਤਾਂ ਕਹਿਣਾ ਹੋਣਾ ਰਾਜੂ ਹੁਣ ਓਪਨ ਵਿੱਚ ਆ ਗਿਆ ਹੈ। ਨੌਜਵਾਨ ਗੋਪੀ ਹੈ ਪੱਖੋਕੇ ਵਾਲਾ।
ਵਾਹ ਜੀ ਵਾਹ,
ਲਓ ਜੱਫਾ ਕਿ ਨਹੀਂ ਕਰੂ ਕਮਾਲ। ਪ੍ਰਭ ਫੌਜੀ ਸਰਪੰਚ ਦੇ ਚਰਚੇ ਹੁੰਦੇ ਐ, ਇਹ ਪ੍ਰਭ ਦੇ ਪਿੰਡ ਦਾ ਨੌਜਵਾਨ ਗੋਪੀ ਪੱਖੋਕੇ ਵਾਲਾ। ਲਓ ਜੱਫਾ ਕਿ ਨਹੀਂ ਕਰੂ ਕਮਾਲ, ਗੋਪੀ ਪੱਖੋਪੁਰ ਤੇ ਰਾਜੂ ਵਰਿਆ ਵਾਲਾ।
ਵਾਹ ਜੀ ਵਾਹ, ਬਹੁਤ ਜ਼ੋਰ ਲੱਗ ਮੁਕਾਬਲਾ ਚੱਲਦਾ ਹੈ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦੇ ਦਰਮਿਆਨ, ਇਹਨਾਂ ਪਹਿਲਵਾਨਾਂ ਦੇ ਦਰਮਿਆਨ ਬਹੁਤ ਵਧੀਆ ਚੱਲਦਾ ਹੈ ਮੁਕਾਬਲਾ।
ਵਾਹ ਵੀ ਰਾਜੂ,
ਓਏ ਹੋਏ ਓਏ, ਓ ਸ਼ਾਬਾਸ਼ ਜਵਾਨਾ, ਓ ਸ਼ਾਬਾਸ਼ ਜਵਾਨਾ, ਓ ਸ਼ਾਬਾਸ਼ ਜਵਾਨਾ, ਓ ਸ਼ਾਬਾਸ਼, ਵਾਹ ਓਏ,
ਵਾਹ ਵੀ ਸੇਵਕਾ, ਤੇਰੇ ਜੱਫੇ ਤੇ ਸੌ ਲਾਇਆ ਸੀ, ਜੱਫੇ ਫੇਰ ਲਾਤੇ ਐ। ਤੇ ਦੋ ਸੌ ਰੁਪਈਆ ਰਾਜੂ ਵਰਿਆ ਦਾ ਇਹ ਕਮੇਟੀ ਵੱਲੋਂ ਜਿਹੜੀ ਮਾਇਆ ਦਿੱਤੀ ਜਾ ਰਹੀ ਹੈ ਬਾਬਾ ਨੀਟਾ ਦੀ ਬਾਪ ਗੱਲ ਚੱਲਦੀ ਹੈ ਕਿ ਤਿੰਨ ਸੌ ਰੁਪਈਆ, ਕਿਉਂਕਿ ਦੋ ਸੌ ਰੁਪਈਆ ਰਾਜੂ ਵਰਿਆ ਕਬੱਡੀ ਪਾਉਣ ਲਈ ਵਧਿਆ।
ਓ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਇਹ ਆ ਅਰਸ਼। ਵਾਹ ਜੀ ਵਾਹ, ਇਹ ਅੰਕਾਰ ਆਪ ਦੇਖਦੇ ਆ ਆਪਣੀ ਟੀਮ ਵਾਸਤੇ ਨੰਬਰ ਲੈ ਕੇ ਆਉਂਦਾ ਕਿ ਨਹੀਂ। ਅੰਕਾਰ ਪਾਉਂਦਾ ਹੋਇਆ ਰੇਡ ਆਪਣੀ ਟੀਮ ਵਾਸਤੇ। ਆਹ ਥੋੜਾ ਜਿਹਾ ਚੁੱਕ ਕੇ ਜਵਾਨ ਨੇ ਟੱਚ ਕੀਤਾ ਤੇ ਨੰਬਰ ਆਪਣੀ ਟੀਮ ਵਾਸਤੇ ਜੋੜ ਲਿਆ।
ਹੀਰਾ ਵੀ ਆ ਜਿਹੜੇ ਮੁੰਡੇ ਨੇ ਹੁਣ ਕਬੱਡੀ ਪਾਉਣੀ ਹੈ, ਇਹ ਸੁਖਪਾਲ ਸਿੰਘ ਹੈ, ਇਹਦਾ ਭਾਈ ਲੱਧੂ ਪਿੰਡ ਹੈ।
ਵਾਹ ਜੀ ਵਾਹ,
ਮੱਖਣ ਸੰਧੂ ਨੇ ਮੰਗ ਕੀਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਮਰ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਲਈ ਨੌਜਵਾਨ ਰੇਡਾਂ ਪਾਵੇਗਾ, ਧਾਵੇ ਬੋਲੇਗਾ।
ਵਾਹ ਜੀ ਵਾਹ।
ਸੁਖਪਾਲ ਭਾਈ ਲੱਧੂ ਵਾਲਾ ਮੁੰਡਾ, ਪਈ ਹੋਈ ਰੇਡ, ਸਾਹਮਣੇ ਨੌਜਵਾਨ ਨੇ ਗੁੱਟ ਫੜਿਆ ਹੈ, ਧੌਣ ਨੂੰ ਹੱਥ ਪਾਉਣ ਦੀ ਕੋਸ਼ਿਸ਼, ਫਲੈਂਗ ਕੈਂਚੀ ਮਾਰੀ ਹੈ, ਪਰ ਸਾਹਮਣੇ ਪੁਆਇੰਟ ਸੁੱਖ ਗਿੰਦਪੁਰੀ।
ਲਓ ਜੀ, ਇਹ ਆ ਦੁੱਲਾ ਮਗਰਿੰਦਪੁਰੀਆ, ਮਗਰਿੰਦਪੁਰ ਦਾ ਗੱਭਰੂ ਆ, ਬਹੁਤ ਸੋਹਣੀ ਰੇਡ ਪਾਉਂਦਾ ਹੈ।
ਮਗਰਿੰਦਰੀ ਮਰਗਿੰਦ
ਮਰਗਿੰਦਪੁਰਾ ਮੱਖੀ ਪਿੰਡ ਜਿਹਨੂੰ ਉਹ ਬੋਲਦੇ ਆ, ਛੋਟੀ ਮੱਖੀ ਦਾ ਨਾਂ ਨਾਲ ਮਸ਼ਹੂਰ ਹੈ ਇਹ ਅਬਦੁੱਲਾ। ਦੇਖਦੇ ਆ ਆਪਣੀ ਟੀਮ ਵਾਸਤੇ ਨੰਬਰ ਲੈ ਕੇ ਆਉਂਦਾ ਕਿ ਨਹੀਂ। ਬਹੁਤ ਕਸੂਤਾ ਪੰਗਾ ਪੈ ਗਿਆ ਨੰਬਰ।
ਘਰਿਆਲੇ ਵਾਲਾ ਸਾਰ ਖੇਡੇਗਾ ਨੌਜਵਾਨ ਯੂਰਪ ਦੇ ਮੈਦਾਨਾਂ ਵਿੱਚ। ਲੋ ਦੀਪ ਦੀ ਕਬੱਡੀ ਹੈ, ਇੱਕ ਦੀਪ ਦਬੁਰਜੀ ਵਾਲਾ, ਇੱਕ ਆ ਹੈ ਦੀਪ ਨੌਜਵਾਨ ਨੱਥੂਪੁਰੀਆ ਜਿਹਨੇ ਰੇਡ ਪਾਈ ਹੈ। ਚਾਰ ਨੇ ਸਾਹਮਣੇ ਚੋਹਲਾ ਸਾਹਿਬ ਦੀ ਟੀਮ ਦੇ ਅੰਮ੍ਰਿਤ ਠੱਠੀਆਂ ਵਾਲਾ ਨੌਜਵਾਨ, ਇਹ ਰੇਡਾਂ ਵੀ ਪਾਉਂਦਾ ਹੈ, ਜੱਫੇ ਵੀ ਲਾਉਂਦਾ ਹੈ, ਪਰ ਮੈਨੂੰ ਲੱਗਦਾ ਚੋਹਲਾ ਸਾਹਿਬ ਵਾਲਿਓ ਬਾਬਾ ਨੀਟਾ ਜੀ, ਬਾਬਾ ਦੀਪ ਜੀ ਦੋਨਾਂ ਬੁਲਾਰਿਆਂ ਲਈ ਬਹੁਤ ਵੱਡੇ ਪਿਆਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਦੋਨਾਂ ਬੁਲਾਰਿਆਂ ਲਈ ਬਹੁਤ ਵੱਡੇ ਪਿਆਰ, ਵੱਡੇ ਆਸ਼ੀਰਵਾਦ ਆਏ ਆ। ਅੱਜ ਸੋਨੀ ਛੰਨਾ ਵਾਲਾ ਯੂਟਿਊਬਰ ਆਇਆ ਹੈ ਬਾਬਾ ਦੀਪ ਜੀ, ਜਿਹੜਾ ਨੌਜਵਾਨ ਸੋਨੀ ਛੰਨਾ ਵਾਲਾ ਹੈ, ਨੌਜਵਾਨ ਦਾ ਨਾਮ ਚੱਲਦਾ ਹੈ, ਇਹ ਯੂਟਿਊਬਰ ਹੈ।
ਲਓ ਜੀ,
ਤੇ ਇਧਰ ਇਸੇ ਨਗਰ ਦਾ ਸਾਡਾ ਬਿੱਲੂ ਡਿਜੀਟਲ ਫੋਟੋ ਸਟੂਡੀਓ, ਸਾਡੇ ਵੀਰ ਆਪਣੇ ਕੈਮਰੇ ਵਿੱਚ ਅੱਜ ਦਾ ਖੇਡ ਮੇਲਾ ਕੈਦ ਕਰ ਰਹੇ ਆ। ਰਾਜੂ ਬਰਿਆਲਾ ਪਿੰਡ ਵਾਲਾ ਨੌਜਵਾਨ ਰੇਡ ਪਾ ਰਿਹਾ ਹੈ, ਪਰ ਚੋਹਲਾ ਸਾਹਿਬ ਦੀ ਟੀਮ ਦਾ ਨੌਜਵਾਨ ਪੱਟ ਭਰ ਰਿਹਾ ਹੈ। ਜੱਫਾ ਲੱਗਣ ਦਾ ਯਤਨ ਹੁੰਦੀ ਹੋਈ ਬੱਲੇ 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 ਬੱਲੇ।
ਵਾਹ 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 ਓਏ ਵਾਹ ਓਏ,
ਇਹ ਤੀਹ ਸੈਕਿੰਡ ਦੀ ਕਬੱਡੀ, ਤੀਹ ਸੈਕਿੰਡ ਦੀ ਖੇਡ। ਵਾਹ ਓਏ ਰਾਜੂ, ਪਿਆਰੀ ਸਾਧ ਸੰਗਤ ਆਉਂਦਾ ਨਜ਼ਾਰਾ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ।
ਨੰਬਰ ਲਾ ਦੇ ਤਾੜੀ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਨਾਲ ਜੀ। ਤੁਹਾਨੂੰ ਕਬੱਡੀ ਦੇ ਵਿੱਚ ਮਜ਼ਾ ਆ ਰਿਹਾ, ਸਵਾਦ ਆ ਰਿਹਾ, ਬਹੁਤ ਵਧੀਆ ਮੁਕਾਬਲਾ ਹੋ ਰਿਹਾ। ਹਿੰਦੁਸਤਾਨ ਦੀਆਂ ਟੌਪ ਦੇ ਪਲੇਅਰ ਪਹੁੰਚੇ ਆ ਸਾਡੇ ਦਰਮਿਆਨ। ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਬਾਬਾ ਦੀਪ ਜੀ, ਸਾਡੇ ਪੰਜਾਬੀ ਬੋਲਾਂ ਹੋਣ ਨਾਲ ਤੋਂ ਖੁਸ਼ ਹੋ ਗਏ, ਸਾਡੇ ਦੋਨਾਂ ਕਮੈਂਟਰਾਂ ਦਾ ਬਹੁਤ ਸਾਰਾ ਮਾਣ ਕਰਕੇ ਗਏ ਆ ਬਾਬਾ ਦੀਪੂ ਜੀ, ਟੀਟਾ ਜੀ, ਜਿੰਨੀਆਂ ਵੀ।
ਪਰ ਪਾਲੇ ਸਾਗਰੇ ਵਾਲੇ ਨੇ ਟੌਪ ਦਾ ਜੱਫਾ ਲਾ ਕੇ ਕਮਾਲ ਕਰ ਦਿੱਤੀ ਸੀ। ਉਸ ਪਾਸੇ ਅੰਮ੍ਰਿਤ ਠੱਠੀਆਂ ਵਾਲਾ ਮੁੰਡਾ ਜੰਡਿਆ ਖਾਰੇ ਵਾਲਾ ਸਾਡਾ ਭਾਣਜਾ ਇੱਕ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਹੀਰਾ ਜੀ ਓਂਕਾਰ ਆ ਗਿਆ ਚੋਹਲਾ ਸਾਹਿਬ ਵਾਲਾ।
ਆ ਜੀ ਆ ਆ ਜਿਹੜਾ ਹੁਣੇ ਹੁਣੇ ਨੰਬਰ ਲੈ ਕੇ ਗਿਆ ਹੈ, ਇਹ ਆ ਅਰਸ਼ ਖਾਰੇ ਵਾਲਾ, ਜਿਹੜਾ ਪਿਛਲੇ ਸਾਲ ਕਬੱਡੀ ਪ੍ਰੇਮੀਓ ਇੱਥੇ ਖੇਡ ਕੇ ਗਿਆ ਇਹਨਾਂ ਗੋਰੀ ਚੋਲੇ ਵਾਲਾ, ਉਹਦਾ ਵੱਡਾ ਭਾਈ ਆ ਤੇ ਮੇਰਾ ਭਾਂਜਾ ਵਾ। ਬਹੁਤ ਜਿਹੜਾ ਪਿਛਲੇ ਸਾਲ ਗੋਰੀ ਖੇਡ ਕੇ ਗਿਆ ਉਹ ਵਿਦੇਸ਼ ਦੀ ਧਰਤੀ ਤੇ ਪਹੁੰਚ ਗਿਆ ਤੇ ਚਲੋ ਮਹਾਰਾਜ ਨੂੰ ਕਿਰਪਾ ਕਰੇ, ਉਹ ਤਰੱਕੀਆਂ ਬਖਸ਼ੇ ਤੇ ਉਹਦਾ ਇਹ ਵੱਡਾ ਭਾਈ ਹੈ, ਇਹ ਵੀ ਬਹੁਤ ਵਧੀਆ ਖੇਡਦਾ। ਸਾਹਮਣੇ ਮੈਦਾਨ ਦੇ ਵਿੱਚ ਚੱਲਦਾ ਹੋਇਆ ਮੁਕਾਬਲਾ, ਦੇਖਦੇ ਆ ਕਿਹੜਾ ਆਪਣੀ ਟੀਮ ਦੇ ਵਾਸਤੇ ਨੰਬਰ ਲੈ ਕੇ ਆਉਂਦਾ। ਵਾਹ ਜੀ ਵਾਹ, ਸੁਖਪਾਲ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ
ਏ ਸੁਖਪਾਲ ਭਾਈ ਰੱਜੂ ਦੀ ਧਰਤੀ ਦਾ ਆਉਣ ਵਾਲੇ ਸਮੇਂ ਵਿੱਚ ਜਿਵੇਂ ਮੱਖਣ ਸੰਧੂ ਨੇ ਮੰਗ ਕੀਤੀ ਹੈ ਕਿ ਆਹ ਮੁੰਡਾ ਅਮਰ ਸ਼ਹੀਦ ਸਾਡਾ ਵੀਰ ਆਇਆ ਹੈ ਸਰਹਾਲੀ ਸਾਹਿਬ ਦੀ ਧਰਤੀ ਦਾ, ਬਹੁਤ ਵਧੀਆ ਟੌਪ ਦਾ ਜਾਫੀ ਹੈ ਕਿ ਸੱਟਾਂ ਪੇਟਾਂ ਲੱਗ ਜਾਂਦੀਆਂ ਅਰਸ਼। ਸੱਚੇ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ ਬਖਸ਼ੇ। ਜਦੋਂ ਖੇਡਿਆ ਮਲੇਸ਼ੀਆ ਦੀ ਧਰਤੀ ਤੇ ਬੜੀ ਖੁਸ਼ੀ ਹੋਈ ਹੈ। ਬਾਬਾ ਦੀਪ ਜੀ, ਬਾਬਾ ਨੀਟਾ ਜੀ ਜ਼ਰੂਰ ਆਸ਼ੀਰਵਾਦ ਬਖਸ਼ਿਓ ਮੁੰਡੇ ਨੂੰ। ਅਰਸ਼ ਸਾਡਾ ਵੀਰ ਆਉਣ ਵਾਲੇ ਸਮੇਂ ਵਿੱਚ ਫਿੱਟ ਹੋ ਕਰਕੇ ਗਿੰਦਪੁਰੀਆ ਇੱਕ ਸ਼ਾਨਦਾਰ ਨੰਬਰ ਜੋੜ ਗਿਆ ਹੀਰਾ ਵੱਡੇ ਵੀਰ ਜੀ। ਦੀਪ ਆ ਗਿਆ ਨੱਥੂਪੁਰੀਆ।
ਵਾਹ ਜੀ ਵਾਹ। ਮੇਰਾ ਦੀਪ ਪਾਉਂਦਾ ਹੋਇਆ ਰੇਡ, ਦੇਖਦੇ ਆ ਨੰਬਰ ਕਿਹਦੇ ਹਿੱਸੇ ਜਾਂਦਾ। ਚਾਰ ਰੇਡਰਾਂ ਦੇ ਵਿੱਚ ਪਾਉਂਦਾ ਹੋਇਆ ਰੇਡ। ਵਾਹ ਜੀ ਵਾਹ, ਥੋੜਾ ਜਿਹਾ ਚੁੱਕ ਕੇ ਜਵਾਨ ਨੇ, ਓਏ ਹੋਏ ਥੋੜਾ ਜਿਹਾ ਕੀਤਾ ਟੱਚ ਪੱਟਾਂ ਨੂੰ, ਉਹ ਦੇਖਦੇ ਆ ਨੰਬਰ ਕਿਹਦੇ ਹੱਥ ਜੁੜਦਾ। ਓਏ ਹੋਏ ਓਏ ਹੋਏ ਓਏ ਓਏ ਓਏ, ਵਾਹ ਜੀ ਵਾਹ, ਵਾਹ, ਬਹੁਤ ਵਧੀਆ ਮੁਕਾਬਲਾ ਹੋਇਆ।
ਵਾਹ ਵੀ ਸਾਜਨ ਚੋਹਲਾ ਸਾਹਿਬ ਦੀ ਧਰਤੀ ਦਾ। ਕੇਸ ਖੁੱਲ ਗਏ ਐ, ਪਰ ਜਿਹਨੂੰ ਜਿਹਨੂੰ ਸਾਜਨ ਦਾ ਜੱਫਾ ਵਧੀਆ ਲੱਗਿਆ ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ।
ਜੋਦਾ ਤਾੜੀ ਮਾਰੋ।
ਲਓ ਲਓ ਸਾਹਮਣੇ ਜੀਵਨ ਸੰਧੂ ਕਬੱਡੀ ਪਾਉਣ ਲਈ ਵਧਿਆ ਹੋਇਆ। ਬਾਬਾ ਦੀਪ ਜੀ ਕਹਿੰਦੇ ਆ ਕਿ ਆਪਾਂ ਸਾਜਨ ਬੱਚੇ ਨੂੰ ਬਹੁਤ ਵੱਡੇ ਪਿਆਰ, ਵੱਡੇ ਅਸ਼ੀਰਵਾਦ ਦੇਣੇ ਆ।
ਵਾਹ ਜੀ,
ਉਧਰ ਜੀਵਨ ਪੁਆਇੰਟ ਲੈ ਕੇ ਵਾਪਸ ਭਰਿਆ ਪਿੰਡ ਵਾਲਾ ਕਬੱਡੀ ਪਾ ਰਿਹਾ।
ਆ ਗਿਆ ਰਾਜੂ ਵਰਿਆਂ ਵਾਲਾ। ਹਾਂ ਵੀ ਜਵਾਨਾ, ਘੁੰਗਰੇ ਦੇ ਵਾਲ ਆ ਗੱਭਰੂ ਦੇ, ਨੌਜਵਾਨ ਦੇ ਬਹੁਤ ਸੋਹਣਾ ਸਰੀਰ ਆ। ਕਹਿੰਦਾ ਦੇਖ ਕੇ ਸਰੀਰ ਇਹਦਾ ਭੁੱਖ ਲੈਂਦੀ ਪੂਰੀ, ਉਹ ਲੱਗਦਾ ਜ਼ਰੂਰ ਇਹਨੇ ਚੁੰਗੀ ਹੋਣੀ ਬੁਰੀ, ਦੌੜ ਲਾਈ ਹੋਣੀ ਨਹਿਰ ਦੇ ਕਿਨਾਰੇ ਤੇ ਨਾਲੇ ਡੰਡ ਕੱਢੇ ਹੋਣਗੇ ਇਹਨੇ ਕਰਕੇ ਖਾੜੇ ਦੇ ਵਿੱਚ ਪਹਿਲਵਾਨੇ, ਤੇ ਪਿੰਡ ਪਿੰਡ ਝੰਡੇ ਗੱਡੇ ਹੋਣਗੇ, ਇਹਨੇ ਝੰਡੇ ਗੱਡੇ ਹੋਣਗੇ।
ਜ਼ਰੂਰ ਝੰਡੇ ਗੱਡੇ ਹੋਣਗੇ। ਇਹ ਸ਼ੀਨੀਆਂ ਮਾਵਾਂ ਦੇ ਪੁੱਤ ਨੇ। ਅੰਮ੍ਰਿਤ ਠੱਠੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ। ਨੌਜਵਾਨ ਲੱਗਾ ਟੁੱਟ ਕੇ, ਲਓ ਸਾਹਮਣੇ, ਲਓ ਜੱਫਾ ਕਿ ਨਹੀਂ ਕਰੂ ਕਮਾਲ। ਇਹ ਸੁਖਮਨ ਹੈ ਨੌਜਵਾਨ ਜਿਹਨੇ ਲਾ ਜੱਫਾ, ਆਹ ਕਮਾਲ ਕਰ ਦਿੱਤੀ।
ਵਾਹ ਵਾਹ,
ਵਾਹ ਵੀ ਸੁਖਮਨ, ਇੱਕ ਤਕੜਾ ਜੱਫਾ ਦਾ।
ਚੋਲੇ ਵਾਲਾ ਅਰਸ਼ ਖਾਰੇ ਵਾਲਾ, ਇਹ ਅਰਸ਼ ਖਾਰੇ ਵਾਲਾ ਪਾਉਂਦਾ ਹੋਇਆ ਰੇਡ, ਥੋੜਾ ਜਿਹਾ ਚੱਕ ਕੇ ਜਵਾਨ ਆਪਣੀ ਟੀਮ ਦੇ ਵਾਸਤੇ ਨੰਬਰ ਲੈਣ ਗਿਆ। ਉਹ ਕਰਦਾ ਟੱਚ, ਆ ਗਿਆ ਅਰਸ਼ ਖਾਰੇ ਵਾਲਾ। ਅਰਸ਼ ਅਮਰੀਕ ਤੇ ਗੋਪੀ, ਮੇਰਾ ਵੀਰ ਅਮਰੀਕ ਤੇ ਗੋਪੀ ਸਾਡੇ ਪੰਜਾਬੀ ਬੋਲਾਂ ਦਾ ਖੁਸ਼ ਹੋ ਕੇ ਸਾਡੇ ਕਮੈਂਟਰਾਂ ਦੇ ਨਾਂ ਤੇ ਬਹੁਤ ਸਾਰਾ ਮਾਣ ਰਹਿ ਗਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਮੋਸਟ welcome ਕਰਦੇ ਆ।
ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਪਰ ਉਸ ਪਾਸੇ ਮੁੰਡਾ ਸੁਖਮਨ ਫਿਰ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ। ਹਾਥੀਆਂ ਦੇ ਹਿੱਸੇ ਹੈ ਸੁਖਪਾਲ ਪਾਖਾ ਕਬੱਡੀ। ਲਓ ਸਾਹਮਣੇ ਸੁਖਪਾਲ, ਚਾਰ ਜਾਫੀਆਂ ਉੱਪਰ ਧਾਵਾ ਬੋਲਿਆ ਹੋਇਆ ਹੈ। ਇਹ ਸ਼ੀਨੀਆਂ ਮਾਵਾਂ ਦੇ ਪੁੱਤ ਨੇ, ਕਰਮਾਂ ਭਾਗਾਂ ਵਾਲੇ ਮਾਪਿਆਂ ਦੇ ਸੁਪੁੱਤਰ ਕਬੱਡੀ ਖੇਡ ਰਹੇ ਆ ਕਿ ਬੜਾ ਹੀ ਪਿਆਰਾ ਰਿਸ਼ਤਾ ਮਾਂ ਅਤੇ ਪੁੱਤ ਦਾ।
ਵਾਹ ਜੀ ਵਾਹ,
ਪੁੱਤਾਂ ਦੇ ਲਈ ਮਾਂ ਸਭ ਕਰਕੇ ਦਿਖਾਉਂਦੀ ਹੈ।
ਵਾਹ ਜੀ
ਬਣ ਜਾਵੇ ਪੁੱਤ ਲੋਕੋ ਫੱਕਰ ਫਰੀਦ ਵਾਂਗੂ, ਮਾਂ ਜਦੋਂ ਸ਼ੱਕਰ ਦੇ ਲਾਲਚ ਤੇ ਲਾਉਂਦੀ ਹੈ, ਗੂੰਗੇ ਪਹਿਲਵਾਨ ਵਾਂਗੂ ਬੜੇ ਭਲਵਾਨ ਪੁੱਤ, ਮਾਂ ਜਦੋਂ ਖੁਰਾਕ ਨਾਲ ਧਿਆਨ ਦੇ ਖਵਾਉਂਦੀ ਹੈ। ਬਾਬਾ ਦੀਪ ਜੀ ਆਏ ਹੈ, ਬਾਬਾ ਜੀ ਕੁਝ ਕਹਿਣਾ ਚਾਹੁੰਦੇ ਹੈ। ਦੁੱਲੇ ਮਰਗਿੰਦਪੁਰੀਏ ਦੀ ਰੇਡ ਪੈ ਰਹੀ ਹੈ।
ਵਾਹ ਯਾਰ, ਆ ਸਾਹਮਣੇ ਨੇ ਦੁੱਲਾ ਮਗਰਿੰਦਪੁਰੀਆ, ਥੋੜਾ ਜਿਹਾ ਸਲੇਰੀ ਦੇ ਰੰਗ ਦਾ ਹੈ ਗੱਭਰੂ, ਬਹੁਤ ਸੋਹਣਾ ਸਰੀਰ ਹੈ, ਮਿਹਨਤ ਦੇ ਨਾਲ ਕਮਾਇਆ ਹੋਇਆ ਇਹ ਦੁੱਲਾ ਆਪਣੀ ਟੀਮ ਵਾਸਤੇ ਨੰਬਰ ਲੈ ਕੇ ਆਇਆ।
ਸਾਡਾ ਯੋਧਾ ਵੀਰ ਸੰਧੂ ਮੈਡੀਕਲ ਸਟੋਰ ਯੋਧਾ ਕੈਨੇਡਾ ਵਾਲਾ ਜੋ ਲਾਈਵ ਆਨੰਦ ਮਾਣ ਰਹੇ ਹੈ। ਯੋਧਾ ਵੀਰ ਕਹਿੰਦਾ ਕਿ ਆਹ ਦੀਪ ਦੀਆਂ ਦੋ ਕਬੱਡੀਆਂ, ਟੀਟੇ ਵੀਰ ਵੱਲੋਂ ਵੀ ਇਹ ਦੋ ਕਬੱਡੀਆਂ ਜਿਹੜੀਆਂ ਇੱਕ ਹਜ਼ਾਰ ਦੀਆਂ, ਟੱਚ ਡਬਲ ਕਿ ਜਫਾ ਇੱਕ ਹਜ਼ਾਰ ਰੁਪਈਆ ਬਾਬਾ ਨੀਟਾ ਜੀ।
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਜੋਧਾ ਸਾਡਾ ਵੀਰ Jodha medical store, Sandhu medical store ਉਹਨਾਂ ਵੱਲੋਂ ਇਹ ਇੱਕ ਹਜ਼ਾਰ ਜਾਫੀਆਂ ਵਾਸਤੇ ਪੁੱਜਦਾ ਕਰਦੇ ਹੋ। ਬੇਸ਼ੱਕ ਨਹੀਂ ਪੈਸੇ ਹੈਗੇ ਤੇ ਗੂਗਲ ਪੇ ਕਰ ਦਿਓ, ਕਿਉਂਕਿ ਰੇਡਰ ਤੇ ਮਾਇਆ ਲਾਈ ਦੀਪ ਨੱਥੂਪੁਰੀਆ।
ਕਹਿੰਦਾ ਨਾਲ ਮੰਤਰਾਂ ਦੀ ਨਹੀਂ ਮਿਸਾਲ ਬਲਦੀ, ਉਹ ਨਾਲ ਮੰਤਰਾਂ ਦੇ ਨਹੀਂ ਮਿਸਾਲ ਬਲਦੀ, ਤੇਲ ਮੁੱਕਿਆ ਤੇ ਦੀਵਾ ਹੋ ਗੁੱਲ ਜਾਵੇ, ਉਹ ਲੱਖ ਯਤਨ ਕਰੀਏ ਫਿਰ ਨਾ ਪਵੇ ਭਾਂਡੇ, ਉਹ ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ, ਉਹ ਪੀਤਾ ਪੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਅਦਬਾਗ ਦੀ ਖੁੱਲ ਜਾਵੇ, ਉਹ ਪਾਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਬਹੁਤ ਵਧੀਆ ਚੱਲਦਾ ਹੈ ਮੁਕਾਬਲਾ। ਇੱਧਰ ਮੇਰਾ ਵੀਰ ਦੁੱਲਾ ਮਗਰਿੰਦਪੁਰਾ, ਮਰਗਿੰਦਪੁਰੇ ਦੇ ਪਹੁੰਚਿਆ ਹੋਇਆ ਗੱਭਰੂਆ। ਦੇਖਦੇ ਹਾਂ ਟੀਮ ਆਪਣੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਨੰਬਰ, ਹਲਕਾ ਜਿਹਾ ਕੀਤਾ ਕੱਟ, ਨੰਬਰ ਲੈ ਗਿਆ ਵੀ।
ਲੈ ਵੀ ਦੀਪ, ਇੱਕ ਰੇਡ ਤੇਰੀ ਹੋਰ ਜਿਹੜੀ ਹੈ ਉਹ ਯੋਧਾ ਕੈਨੇਡਾ ਬੋਲਿਆ ਗਿਆ ਸੀਗਾ। ਯੋਧਾ ਕੈਨੇਡਾ ਵਾਲਾ ਕਹਿੰਦਾ ਪਹਿਲਾਂ ਜੇਕਰ ਜੱਫਾ ਲੱਗਿਆ ਜਾਫੀ ਦੇ ਲਈ ਇੱਕ ਹਜ਼ਾਰ ਦਿੱਤਾ ਜਾਵੇਗਾ, ਤੇ ਦੀਪ ਤੇਰੀ ਇੱਕ ਕਬੱਡੀ ਹੋਰ ਇੱਕ ਹਜ਼ਾਰ ਦੀ ਪੈਣੀ ਹੈ।
ਵਾਹ ਜੀ ਵਾਹ, ਓਏ ਵਾਹ ਜੀ ਵਾਹ, ਇਹ ਅਰਸ਼ ਖਾਰੇ ਵਾਲਾ ਹੈ, ਇਹ ਅਰਸ਼ ਖਾਰੇ ਵਾਲਾ, ਔਰ ਹਲਕੀ ਸੱਟ ਮਹਿਸੂਸ ਕੀਤੀ ਹੈ ਗੱਭਰੂ ਨੇ।
ਪਰ ਅਰਸ਼ ਖਾਰੇ ਵਾਲਾ,
ਦੇਖੋ ਵੀਰ ਦੇ ਮਾੜੀ ਸੱਟ ਵੀ ਮਹਿਸੂਸ ਕੀਤੀ ਆ। ਵਾਹ ਜੀ ਵਾਹ, ਬਹੁਤ ਵਧੀਆ ਚੱਲਦਾ ਹੈ ਮੁਕਾਬਲਾ ਇਹਨਾਂ ਗੱਭਰੂਆਂ ਦੇ ਦਰਮਿਆਨ, ਇਹਨਾਂ ਨੌਜਵਾਨਾਂ ਦੇ ਦਰਮਿਆਨ।
ਪਰ ਸੁਖਮਨ ਭਾਈ ਲੱਧੂ ਵਾਲੇ ਮੁੰਡੇ ਨੇ ਟਰਾਈ ਕੀਤੀ ਹੈ, ਪਰ ਦਾ ਵਾਅਦਾ ਕਰ ਗਿਆ।
ਆਪਣੀ ਥੋੜਾ ਬਾਹਰ।
ਸੁਖਪਾਲ ਪਾਖਾ ਕਬੱਡੀ ਭਾਈ ਲੱਧੂ ਦੀ ਧਰਤੀ ਹੈ। ਸੁਖਪਾਲ ਸਿੰਘ ਨੌਜਵਾਨ ਭਾਈ ਲੱਧੂ ਵਾਲਾ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਬਣੇਗਾ। ਆਹ ਨੌਜਵਾਨ ਜਿਹਨੇ ਹੁਣ ਰੇਡ ਪਾਈ ਹੈ, ਉੱਪਰ ਬੱਦਲ ਵਾਲੀ ਹੋ ਗਈ ਹੈ, ਮੌਸਮ ਠੰਡਾ ਹੋ ਗਿਆ ਹੈ, ਵਾਹਿਗੁਰੂ ਦੀ ਕਿਰਪਾ ਹੋ ਗਈ ਹੈ।
ਵਾਹ ਜੀ ਵਾਹ,
ਮੁੰਡੇ ਨੇ ਕਹਿੰਦੇ ਬਿੱਲਾ, ਇਹ ਹੈ ਨੌਜਵਾਨ ਮੱਖੀ ਵਾਲਾ ਬਿੱਲਾ, ਜਿਹਨੇ ਡੱਕਣ ਦੀ ਕੋਸ਼ਿਸ਼ ਕੀਤੀ ਹੈ।
ਵਾਹ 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 ਓਏ।
ਨੰਬਰ ਰੇਡਰ ਦੇ ਹਿੱਸੇ ਹੈ। ਹੀਰੇ ਵੀਰ ਦੁੱਲਾ ਮਰਗਿੰਦਪੁਰੀਆ ਫੇਰ ਆ ਗਿਆ ਹੈ।
ਲਓ ਜੀ, ਸੁਨਹਿਰੇ ਜਿਹੇ ਰੰਗ ਦਾ ਗੱਭਰੂ ਆ, ਚਿੱਟੇ ਰੰਗ ਦਾ ਪਾਇਆ ਹੋਇਆ ਵੀਰ ਨੇ ਕੱਛਾ ਤੇ ਗੋਡੇ ਨੇ ਪਾਇਆ ਹੋਇਆ। ਬਹੁਤ ਵਧੀਆ ਸਰੀਰ ਕਮਾਇਆ, ਮਿਹਨਤ ਲਾਗੇ। ਉਹ ਦੇਖਦੇ ਆ ਨੰਬਰ ਕਿਹਦੇ ਹਿੱਸੇ ਵਿੱਚ ਜੁੜਦਾ ਹੈ। ਉਹ ਲੱਗ ਗਿਆ ਲੱਗ ਜੱਫਾ, ਵਾਹ ਜੀ ਵਾਹ।
ਲੈ ਵੀ ਜੋਧੇ ਕੈਨੇਡਾ ਵੱਲੋਂ ਪਹਿਲਾਂ ਵੀ ਇੱਕ ਹਜ਼ਾਰ ਲਾਇਆ ਸੀ ਬਾਬਾ ਜੀ, ਦੋ ਹਜ਼ਾਰ ਕੈਨੇਡਾ ਵਾਲਾ ਦੀਪ ਨੱਥੂਪੁਰੀਆ ਦੀ ਆਹ ਕਬੱਡੀ ਹੁਣ ਇੱਕ ਹਜ਼ਾਰ ਦੀ ਹੈ। ਜੇਕਰ ਜੱਫਾ ਲੱਗ ਗਿਆ ਫੇਰ ਮਾਇਆ ਜਾਫੀ ਨੂੰ ਦਿੱਤੀ ਜਾਣੀ ਹੈ। ਹਾਜ਼ਰ ਹੋ ਵੀ ਜਵਾਨਾ ਗੋਪੀ ਪੱਖੋਪੁਰ ਵਾਲਿਆ ਜਾਂ ਕਹਿ ਬਿੱਲੇ ਨੌਜਵਾਨ ਨੂੰ ਜੱਫਾ ਲਾਉਣਾ ਪੈਣਾ। ਇੱਕ ਹਜ਼ਾਰ ਦੀ ਰੇਡ ਦੀਪ ਭੱਜ ਦੀਪ ਨੱਥੂਪੁਰੀਆ, ਇਹ ਆ ਯੋਧਾ ਕੈਨੇਡਾ ਵਾਲਾ ਇੱਕ ਹਜ਼ਾਰ।
ਓਏ ਓਏ ਵਾਹ ਜਵਾਨਾ।
ਬਿੱਲੇ ਨੇ ਪਹਿਲਾਂ ਜੱਫਾ ਲਾਇਆ ਸੀਗਾ, ਇਹ ਦੋ ਹਜ਼ਾਰ ਰੁਪਈਆ ਜਿਹੜਾ ਇਹ ਗਰਾਊਂਡ 'ਚ ਪੁੱਜਦਾ ਕਰ ਦਿਓ। ਬਹੁਤ ਬਹੁਤ ਧੰਨਵਾਦ ਹੀਰਾ ਜੀ। ਚੱਕੀ ਹੈ ਮਾਈਕ, ਕਰੀਏ ਨੌਜਵਾਨ ਦੀ ਸਿਫਤ।
ਲਓ ਜੀ, ਬਹੁਤ ਵਧੀਆ ਗੱਭਰੂ ਨੇ ਪਾਈ ਹੋਈ ਰੇਡ, ਨੰਬਰ ਆਪਣੀ ਹਾਫ ਟਾਈਮ ਦਾ ਸਮਾਂ ਹੋ ਗਿਆ।
ਇਹ ਇੱਕ ਹਜ਼ਾਰ ਦੀਪ ਵਾਸਤੇ ਹੈ ਤੇ ਇੱਕ ਹਜ਼ਾਰ ਬੇਲਿਆ ਤੈਂ ਜੱਫਾ ਲਾਇਆ ਸੀਗਾ, ਇਹ ਇੱਕ ਹਜ਼ਾਰ ਤੁਸੀਂ ਲੈ ਲਓ। ਜੋਬਨ ਮੱਦਰ ਇੱਕ ਹਜ਼ਾਰ ਰੁਪਈਆ।
ਰਾਣਾ ਜੀ
ਦੱਸੀਏ ਕਿੰਨੇ ਕਿੰਨੇ ਪੁਆਇੰਟ ਚੋਹਲਾ ਸਾਹਿਬ ਦੀ ਟੀਮ ਦੇ ਤੇ ਕਿੰਨੇ ਪੁਆਇੰਟ ਨਵੇਂ ਪਿੰਡ ਦੇ ਆ। ਚੋਹਲਾ ਸਾਹਿਬ ਦੀ ਟੀਮ ਦੇ ਪੁਆਇੰਟ ਨੇ ਸੋਲਾਂ ਤੇ ਨਵੇਂ ਪਿੰਡ ਦੀ ਟੀਮ ਦੇ ਪੁਆਇੰਟ ਨੇ ਸਾਢੇ ਅਠਾਈ।
ਸਾਢੇ ਅਠਾਈ। ਬਹੁਤ ਵਧੀਆ ਆਪਣੇ ਨੰਬਰਾਂ ਦਾ ਵਾਧਾ ਕੀਤਾ ਹੋਇਆ ਗੱਭਰੂਆਂ ਨੇ।
ਬੜਾ ਬੰਦ ਹੈ ਨਾ ਬਿੱਲ ਬੰਦ ਪਈ। ਮੇਰੇ ਖਿਆਲ ਪਿਛਲੇ ਸਮੇਂ ਵਿੱਚ ਸੋਸ਼ਲ ਮੀਡੀਆ ਤੇ ਜ਼ਿਕਰ ਹੋ ਰਿਹਾ ਸੀਗਾ ਕਿ ਬਾਬਾ ਜੀ ਸ਼ੇਰੋਂ ਵਾਲੀ ਮਿੱਲ ਜਿਹੜੀ ਹੈ ਇਹ ਭਗਵੰਤ ਮਾਨ ਸਾਹਿਬ ਨੂੰ ਕਿਹਾ ਸੀਗਾ ਕਿ ਚਾਲੂ ਕਰ ਦਿਓ।
ਹਾਂ
ਲਓ ਸਾਹਮਣੇ ਦੁੱਲਾ ਹਰਗਿੰਦਪੁਰੀਆ
ਵਾਹ ਜੀ, ਇੱਧਰ ਰੇਡ ਪਾਉਣ ਵਾਸਤੇ ਮੇਰਾ ਵੀਰ ਦੁੱਲਾ ਮਰਗਿੰਦਪੁਰੇ ਦਾ ਪਹੁੰਚਿਆ ਹੋਇਆ ਗੱਭਰੂ। ਦੇਖਦੇ ਆ ਨੰਬਰ ਕਿਹਦੇ ਹਿੱਸੇ ਜਦਾ। ਓਏ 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 ਓਏ, ਵਾਹ ਦੁੱਲਿਆ, ਲੈ ਗਏ ਆਪਣੀ ਟੀਮ ਵਾਸਤੇ। ਉਂਗਲੀ ਫੜ ਕੇ ਜਿਹੜੇ ਮੇਲੇ ਦੇਖ ਲੈ, ਉਹ ਟੱਬਰ ਦਾ ਇਤਫਾਕ ਨਹੀਂ ਭੁੱਲਣਾ, ਜਿਹੜੇ ਇਕੱਠੇ ਚੁੱਲ੍ਹੇ ਸੇਕ ਲੈ। ਜੈਲੀ ਮਨਜੀਤਪੁਰੀ, ਉਹ ਟੁੱਟੀਆਂ ਗੰਢ ਪਿਆਰ ਦੀਆਂ ਲੜੀਆਂ, ਉਹ ਯਾਦਾਂ ਭੁੱਲਣੀਆਂ ਨਹੀਂ, ਜੋ ਬਾਪੂ ਦੇ ਸਿਰ ਤੇ ਪਈਆਂ ਉਹ ਮੌਜਾਂ ਪਈਆਂ।
ਜੋ ਬਾਪੂ ਦੇ ਸਿਰ ਤੇ ਲਈ ਹੈ ਮੌਜਾਂ ਲਈ ਹੈ। ਇੱਕ ਪਾਸੇ ਵਿੱਕੀ ਹੈਗਾ ਉਹਦਾ ਪਿੰਡ ਵਾਲਾ ਜਿਹਨੇ ਕਬੱਡੀ ਪਾਈ ਹੈ, ਪਰ ਸਾਹਮਣੇ ਲੱਗਦਾ ਪਿਆ ਯੋਰ ਹੁੰਦੀ ਹੋਈ ਬੱਲੇ ਬੱਲੇ।
ਵਾਹ ਜੀ ਵਾਹ, ਓਏ ਵਾਹ।
ਲੋ ਨੌਜਵਾਨ ਲਾ ਟੌਪ ਦਾ ਜੱਫਾ ਕਮਾਲ ਕਰ ਗਿਆ ਹੈ। ਲੈ ਵੀ ਰਾਜੂ ਵੀਰਾ ਮੁੰਡੇ ਦਾ ਵਿੱਕੀ ਜ਼ਰੂਰ ਮੁੰਡੇ ਦਾ ਨਾਮ ਉੱਪਰ ਵਾਲਾ ਮੁੰਡੇ ਦਾ ਨਾਮ ਜ਼ਰੂਰ ਸਾਨੂੰ ਦੱਸਿਓ ਜਿਹਨੇ ਕਾਲੇ ਰੰਗ ਦੀ ਨਿੱਕਰ ਪਾਈ ਹੈ। ਇਹ ਜਸ਼ਨ ਪੱਖੋਪੁਰੀਆ ਨੌਜਵਾਨ ਜੱਫਾ ਲਾ ਕੇ ਕਮਾਲ ਕਰ ਗਿਆ। ਦੋ ਜਸ਼ਨ ਖੇਡ ਰਹੇ ਆ। ਲਓ ਸਾਹਮਣੇ ਜੀਵਨ ਸੰਧੂ ਤੇ ਇੱਕ ਤਗੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਉੱਤੇ ਜੋੜ ਗਿਆ। ਅਗਲੀ ਰੇਡ ਹੀਰਾ ਦੀ ਸੁਖਪਾਲ ਆ ਗਿਆ ਭਾਈ ਲੱਧੂ ਵਾਲਾ।
ਲਓ ਜੀ, ਇਹ ਆ ਸੁਖਪਾਲ, ਬਹੁਤ ਵਧੀਆ ਪਲੇਅਰ ਹੈ, ਬਹੁਤ ਵਧੀਆ ਆਪਣੀ ਟੀਮ ਦੇ ਵਾਸਤੇ ਨੰਬਰ ਲੈ ਕੇ ਆਉਂਦਾ ਹੋਇਆ। ਥੋੜਾ ਜਿਹਾ ਚੁੱਕ ਕੇ ਇਸ਼ਾਰਾ ਜਿਹਾ ਕੀਤਾ, ਥੋੜਾ ਜਿਹਾ ਝਪਕੀ ਜਿਹੀ ਦਿੱਤੀ ਆ, ਕੀਤਾ ਟੱਚ, ਕਹਿੰਦਾ ਕੋਈ ਨਹੀਂ ਰੋਕ ਸਕਦਾ, ਉਹ ਕੋਈ ਨਹੀਂ ਰੋਕ ਸਕਦਾ। ਨੰਬਰ ਦਾ ਵਾਧਾ ਗੱਭਰੂ ਇੱਧਰ ਆ ਗਿਆ ਦੁੱਲਾ ਮਗਰਿੰਦਪੁਰੇ ਵਾਲਾ, ਮਰਗੰਦਪੁਰੀਆ ਦੁੱਲਾ।
ਲਓ ਦੁੱਲਾ ਮਰਗਿੰਦਪੁਰੀਆ ਕਬੱਡੀ ਪਾ ਰਿਹਾ ਨੌਜਵਾਨ ਖੇਡ ਦੇ ਮੈਦਾਨ ਵਿੱਚ। ਲਓ ਰੇਡ ਪੈ ਚੁੱਕੀ ਹੈ ਕਿ ਸਿੰਘਪੁਰੇ ਵਾਲਾ ਰਾਣਾ ਲਿਖਦਾ ਹੈ ਗੀਤ, ਜਿਹਦੀ ਵੀ ਹੈ ਮਿੱਤਰੋ ਕਬੱਡੀ ਨਾਲ ਪ੍ਰੀਤ, ਉੱਥੇ ਜਾ ਕੇ ਮੁੱਕਦੀ ਹੈ ਗੱਲ ਤਾਂ ਅਖੀਰੀ, ਕਿਉਂਕਿ ਸਕੀਆਂ ਨੇ ਭੈਣਾਂ ਪਹਿਲਵਾਨੀ ਤੇ ਫਕੀਰੀ।
ਵਾਹ ਜੀ ਵਾਹ, ਵਾਹ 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 ਵਾਹ। ਓਏ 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 ਓਏ
ਇੱਕ ਪਾਸੇ ਨੌਜਵਾਨ ਪਾਲਾ ਸਾਹਮਣੇ ਪਿੰਡ ਵਾਲਾ ਹੈ ਤੇ ਦੂਸਰੇ ਪਾਸੇ ਦੁੱਲਾ ਮਰਗਿੰਦਪੁਰੀਆ ਹੈ ਵੀ ਹੀਰੇ ਵੀਰ ਨੱਥੂਪੁਰੀਆ, ਜਿਹਨੇ ਆਹ ਰੇਡ ਪਾਈ ਹੈ।
ਮਰਗਿੰਦਪੁਰੇ ਵਾਲਾ, ਇਹਨੂੰ ਕਹਿੰਦੇ ਦੁੱਲਾ।
ਚਾਰ ਨੇ ਸਾਹਮਣੇ, ਚੌਹਾਂ ਵਿੱਚੋਂ ਵੇਖਾਂਗੇ ਜਸ਼ਨ ਵਰਗੇ ਲਓ ਨੌਜਵਾਨ, ਜੋਬਨ ਵਰਗੇ, ਬਿੱਲੇ ਵਰਗੇ ਨੌਜਵਾਨ ਤਿਆਰ ਬਰ ਤਿਆਰ ਆ ਪੱਖੂਪੁਰੀਆ ਨੌਜਵਾਨ।
ਵਾਹ ਜੀ ਓਏ ਨਹੀਂ ਓਏ ਅਬਾਂ ਇਹ ਰਿਸ਼ਤਾ ਤੇਰਿਆ ਗੱਭਰੂਆ। ਵਾਹ ਓਏ ਹੋਏ ਓਏ, ਡੱਕ ਲਿਆ ਡੱਕ ਲਿਆ ਡੱਕ ਲਿਆ।
ਵਾਹ ਵੀ ਪੱਖੂਪੁਰੀਆ।
ਜ਼ੋਰਦਾਰ ਤਾੜੀ ਮਾਰਦਾ ਵੀਰ ਦੇ ਨਾਲ ਆਪਣੇ ਬਹੁ ਜਲਵਾ ਵਿਖਾਉਂਦਾ ਹੋਇਆ। ਵਾਹ ਓਏ, ਮਾਣ ਆ ਆਪਣੇ ਦੇ ਸਰੀਰ ਤੇ, ਬਹੁਤ ਵਧੀਆ ਪੁਆਇੰਟ ਹਾਸਲ ਕੀਤਾ ਹੈ।
ਫਿਰ ਖੇਡ ਗਰਾਊਂਡਾਂ ਵਿੱਚ ਵਾਪਸੀ ਕਰੇਗਾ। ਸਾਡੀਆਂ ਸ਼ੁਭ ਇੱਛਾਵਾਂ, ਦੁਆਵਾਂ ਨੇ। ਨੌਜਵਾਨ ਵਿੱਕੀ, ਵਿੱਕੀ ਦਾ ਗਜ਼ਲ ਪਿੰਡ ਹੈ, ਲਓ ਬਾਰਡਰ ਦਾ ਏਰੀਆ ਹੈ, ਖੇਮਕਰਨ ਦਾ ਏਰੀਆ ਹੈ ਕਿ ਹੁਣ ਤੱਕ ਰਹੇ ਵੱਜਦੇ ਲਾਹੌਰੀਏ।
ਵਾਹ
ਸਾਡਾ ਬਾਰਡਰ ਦੇ ਘੇਰਿਆਂ 'ਚ ਪਿੰਡ ਵਸਦਾ ਹੈ। ਟੱਕਰ ਚੋਟੀ ਦੀ ਮੇਰੇ ਮਿੱਤਰੋ, ਲੱਗਿਆ ਪਿਆ ਯੋਰ।
ਵਾਹ ਵਾਹ, ਸ਼ਾਬਾਸ਼।
ਲਓ ਪੱਖੋਪੁਰੀਆ, ਪੱਖੋਪੁਰੀਆ,
ਵਾਹ ਓਏ, ਉਹ ਪੈ ਗਈ ਕੈਂਚੀ, ਹੁਣ ਨਹੀਂ ਛੱਡਦਾ। ਵਾਹ ਜੀ ਵਾਹ, ਬਹੁਤ ਵਧੀਆ। ਵਾਹ ਦੁੱਲੇ, ਦੇਖਦੇ ਹਾਂ ਹੁਣ ਨੰਬਰ ਕਿਹਦੇ ਹਿੱਸੇ ਵਿੱਚ ਜੁੜਦਾ। ਇੱਕ ਬੰਨੇ ਦੁੱਲਾ ਤੇ ਦੂਜੇ ਪਾਸੇ ਵੀ ਬਹੁਤ ਵਧੀਆ।
ਛੋਟਾ ਬੁੱਗਾ, ਇਹ ਛੋਟਾ ਬੁੱਗਾ ਹੈ।
ਵਾਹ ਜੀ,
ਇਹਦੇ ਆਪਣੇ ਸਮੇਂ 'ਚ ਬਹੁਤ ਤਗੜੀ ਕਬੱਡੀ ਖੇਡੀ ਹੈ ਕਿ ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ।
ਥੋੜਾ ਨਹੀਂ ਜੱਟ ਥੋੜਾ।
ਲਓ ਚੋਟੀ ਦੀ ਟੱਕਰ ਸੁਖਪਾਲ ਦੀ ਕਬੱਡੀ ਹੈ।
ਵਾਹ ਜੀ
ਮੇਰੇ ਖਿਆਲ ਬਾਬਾ ਸਵਰਨ ਸਿੰਘ ਦੀਆਂ ਨੇ ਪਹਿਲਾਂ ਵੱਖ-ਵੱਖ ਆਵਾਜ਼ਾਂ ਕੱਢੀਆਂ, ਕਦੇ ਤੋਤੇ ਦੀ ਆਵਾਜ਼ ਵੀ ਕੱਢਦੇ ਹੁੰਦੇ ਆ, ਕਦੇ ਬਿੱਲੀਆਂ ਦੀ ਆਵਾਜ਼, ਕਦੇ ਘੋੜੇ ਦੀ ਆਵਾਜ਼, ਕਦੇ ਪੁਲਿਸ ਦੀ ਗੱਡੀ ਦੀ ਆਵਾਜ਼, ਵੱਖ-ਵੱਖ ਆਵਾਜ਼ਾਂ ਕੱਢ ਕੇ ਬਾਬਾ ਜੀ ਨੇ ਦਰਸ਼ਕਾਂ ਦਾ ਦਿਲ ਜਿੱਤਿਆ ਹੈ।
ਵਾਹ ਜੀ ਵਾਹ,
ਜਿਹੜੇ ਬਾਬਾ ਜੀ ਨੇ ਵੱਖ-ਵੱਖ ਆਵਾਜ਼ਾਂ ਕੱਢੀਆਂ ਸਨ, ਉਹਨਾਂ ਦੇ ਨਾਮ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਪਿਆਰੀ ਸਾਧ ਸੰਗਤ ਜੀ।
ਵਾਹ ਜੀ ਵਾਹ। ਸਾਡੇ ਚਾਚਾ ਜੀ ਜਿਨ੍ਹਾਂ ਨੇ ਆਪਣੇ ਅਲੱਗ-ਅਲੱਗ ਆਵਾਜ਼ਾਂ ਦੇ ਨਾਲ ਸਾਰੀ ਸੰਗਤ ਦਾ ਮਨ ਮੋਹ ਲਿਆ। ਬਹੁਤ ਇਹ ਵੀ ਬੜੀ ਤਗੜੀ ਕਲਾ ਜੀ, ਬਹੁਤ ਤਗੜੀ ਕਲਾ ਹੁੰਦੀ ਆ, ਜਿਨ੍ਹਾਂ ਨੇ ਅਲੱਗ-ਅਲੱਗ ਆਵਾਜ਼ਾਂ ਕੱਢ ਕੇ ਬਹੁਤ।
ਇਹ ਇਹ ਰੀਸ ਨਹੀਂ ਹੁੰਦੀ, ਇਹ ਕਲਾ ਹੁੰਦੀ ਹੈ।
ਹਾਂ
ਤੇ ਕਈ ਤਾਂ ਮਜ਼ਾਕ ਕਰਦੇ ਹੋਣੇ ਐ ਕਿ ਬਾਬਾ ਆਵਾਜ਼ਾਂ ਕੱਢਦਾ ਹੈ, ਪਰ ਇਹੀ ਆਵਾਜ਼ ਕਿਤੇ ਵੱਡੇ ਵੱਡੇ ਖੇਡ ਮੇਲੇ 'ਚ ਆ ਗਈ ਤੇ ਬਾਬੇ ਦੇ ਵੱਡੇ ਵੱਡੇ ਸਨਮਾਨ ਹੋ ਜਾਣੇ ਆ, ਬਾਬੇ ਦੇ ਵੱਡੇ ਵੱਡੇ ਸਨਮਾਨ ਹੋ ਜਾਣੇ ਆ।
ਵਾਹ ਜੀ ਵਾਹ, ਓ ਸ਼ਾਬਾਸ਼ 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 ਸ਼ਾਬਾਸ਼।
ਪਰ ਇੱਕ ਪਾਸੇ ਨੌਜਵਾਨ ਰਾਜੂ ਦਾ ਵਰਿਆ ਪਿੰਡ ਹੈ ਤੇ ਦੂਸਰੇ ਪਾਸੇ ਨੌਜਵਾਨ ਲਾਉਂਦਾ ਹੋਇਆ ਜੱਫਾ, ਹੁੰਦੀ ਹੋਈ ਬੱਲੇ ਬੱਲੇ।
ਨਾ ਠੀਕ ਹੈ,
ਇਹ ਬਿੱਲਾ ਕਹਿੰਦੇ ਇਹ ਬਿੱਲਾ ਦਿਆਲਪੁਰੇ ਵਾਲਾ ਤਿੰਨ ਪਿੰਡ ਪ੍ਰਸਿੱਧ ਕੀਤੇ ਆ ਨੌਜਵਾਨ ਨੇ। ਬੌਬੀ ਅਸਾਰ ਖੇਡ ਗਿਆ ਨੌਜਵਾਨ ਨਿਊਜ਼ੀਲੈਂਡ ਦੀ ਧਰਤੀ ਤੇ ਮੱਖਣ ਸੰਧੂ ਦੀ ਬਾਬਤ।
ਉਧਰ ਪੈ ਗਿਆ, ਉਹ ਆ ਗਿਆ ਮਰਗਿੰਦਪੁਰੇ ਵਾਲਾ ਦੁੱਲਾ। ਉਹ ਦੁੱਲੇ, ਵਾਹ ਦੁੱਲੇ, ਵਾਹ ਦੁੱਲੇ, ਵਾਹ ਦੁੱਲੇ, ਲੈ ਗਿਆ ਨੰਬਰ ਆਪਣੀ ਟੀਮ ਵਾਸਤੇ ਦੁੱਲਾ ਖਾਰੇ ਵਾਲਾ। ਥੋੜਾ ਜਿਹਾ ਚੱਕ ਕੇ ਗੱਭਰੂ ਨੇ ਟੱਚ ਕੀਤਾ। ਵਾਹ ਜਵਾਨਾ, ਵਾਹ ਜਵਾਨਾ, ਵਾਹ ਓਏ, ਇਹਨੂੰ ਕਹਿੰਦੇ ਆ
ਭਲਵਾਨ ਦੀਆਂ ਯਾਦਾਂ ਨੇ ਹੀਰੇ ਭਲਵਾਨ ਦੀਆਂ। ਨੌਜਵਾਨ ਇਸ ਵੇਲੇ ਕਬੱਡੀ ਪਾਉਂਦੇ ਲਈ ਇਹ ਹੈ ਜੀਵਨ ਚੋਹਲਾ ਸਾਹਿਬ ਦੀ ਧਰਤੀ ਦਾ ਨੌਜਵਾਨ ਬਾਪੂ ਕਪੂਰ ਸਿੰਘ ਦਾ ਪੋਤਰਾ ਕਬੱਡੀ ਪਾ ਰਿਹਾ, ਪਰ ਸਾਹਮਣੇ ਟੱਚ ਡਬਲ, ਸਾਰਾ ਟੱਬਰ ਹੀ ਪੈ ਗਿਆ ਓਏ।
ਵਾਹ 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 ਐ ਦੀਪ ਨੱਥੂਪੁਰੀਆ।
ਨੰਬਰ ਰੇਡਰ।
ਹਾਂ ਜਵਾਨਾ, ਥੋੜਾ ਜਿਹਾ ਠੋਕੇ ਪਾਈ ਹੋਈ ਰੇਡ। ਆ ਵਾਹ ਜਵਾਨਾ, ਵਾਹ ਜਵਾਨਾ, ਡੱਕ ਲਿਆ, ਡੱਕ ਲਿਆ, ਡੱਕ ਲਿਆ। ਬਹੁਤ ਵਧੀਆ ਨੰਬਰ।
ਕਬੱਡੀ ਜੀਵਨ ਕਬੱਡੀ ਪਾਉਣ ਲਈ ਵਧੇਗਾ ਕਿ ਘੜੇ ਨੂੰ ਤਿੜਕ ਮਾੜੀ, ਜੂਏ ਦੀ ਫਿੜਕ ਮਾੜੀ, ਹੁੰਦੀ ਹੈ ਝਿੜਕ ਮਾੜੀ, ਸੱਗਾ ਰੱਤੇ ਸਾਕਾਂ ਨੂੰ। ਬਾਬੂ ਜੀ ਬੈਲ ਮੱਠਾ ਮਾੜਾ, ਗੁਰੂ ਜੀ ਦਾ ਠੱਠਾ ਮਾੜਾ, ਪਹਿਲਵਾਨ ਢੱਠਾ ਮਾੜਾ, ਖਾ ਕੇ ਖੁਰਾਕਾਂ ਨੂੰ। ਇੱਕ ਪਾਸੇ ਨੌਜਵਾਨ ਸੇਵਕ ਵਰਿਆ ਪਿੰਡ ਵਾਲਾ, ਜਿਹਦੇ ਪਿੰਡ ਸੱਤ ਜੂਨ ਨੂੰ ਵੱਡਾ ਖੇਡ ਮੇਲਾ ਹੋਣਾ ਹੈ ਤੇ ਅੱਠ ਜੂਨ ਨੂੰ ਗੱਲਾਂ ਤਲਾਵਾਂ ਤਾਰਾਗੜ੍ਹ ਤੇ ਨੌ ਜੂਨ ਨੂੰ ਮਾੜੀ ਮੇਗੇ ਦੀ ਧਰਤੀ ਤੇ ਧੰਨ ਧੰਨ ਬਾਬਾ ਸੁੱਖੂ ਬਾਡੀ ਸ਼ਹੀਦੀਆਂ ਦਾ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਤੇ ਇੱਕੋ ਹੀ ਸ਼ੋਅ ਮੈਚ ਸਾਢੇ ਤਿੰਨ ਲੱਖ ਰੁਪਏ ਦਾ ਹੋਣਾ ਹੈ।
ਵਾਹ ਵਾਹ ਵਾਹ
ਗੱਲਾਂ ਵੱਡੀਆਂ ਹੋਣਗੀਆਂ ਮੇਰੇ ਮਿੱਤਰੋ, ਪਰ ਸਾਹਮਣੇ ਟੱਕਰ ਚੋਟੀ ਦੀ ਹੈ।
ਵਾਹ ਜਵਾਨਾ,
ਇਹ ਹੈ ਨੌਜਵਾਨ ਸੁਖਪਾਲ ਭਾਈ ਲੱਧੂ ਵਾਲਾ, ਜਿਹਨੇ ਤਕੜਾ ਜੀ ਦੁੱਲਾ ਮਰਗਿੰਦਪੁਰੀਆ।
ਵਾਹ। ਆ ਜੀ ਆ ਗਿਆ ਦੁੱਲਾ ਮਰਗਿੰਦਪੁਰੀਆ। ਜ਼ੋਰਦਾਰ ਤਾੜੀ ਮਾਰਦਾ ਗੱਭਰੂ ਦੇ ਨਾਂ ਤੇ। ਬਹੁਤ ਸੋਹਣੀ ਕਬੱਡੀ ਖੇਡਦਾ ਹੈ। ਵਾਹ ਜਵਾਨਾ, ਵਾਹ ਜਵਾਨਾ, ਟੱਚ ਹੋ ਗਿਆ, ਡਬਲ ਟੱਚ ਹੋ ਗਿਆ। ਹਾਂ ਜੀ, ਇਹ ਜੀਵਨ, ਇਹ ਆ ਜੀਵਨ, ਬਹੁਤ ਵਧੀਆ ਪਲੇਅਰ ਆ।
ਬੋਲ ਹੀਰੇ ਬਾਈ ਦੇ
ਇਸ ਪਹਿਲਵਾਨ ਦੀ ਵੀ ਇਸ ਸਮੇਂ ਤੂਤੀ ਬੋਲਦੀ ਆ। ਇਸ ਪਹਿਲਵਾਨ ਦਾ ਵੀ ਬਹੁਤ ਨਾਮ ਆ ਕਬੱਡੀ ਜਗਤ ਦੇ ਵਿੱਚ, ਬਹੁਤ ਚੱਲਦਾ ਹੋਇਆ ਨਾ। ਦੇਖਦੇ ਆ ਨੰਬਰ ਕਿਹਦੇ ਹਿੱਸੇ ਜੁੜਦਾ। ਵਾਹ ਓਏ, ਆਪਣੀ ਟੀਮ ਦੇ ਵਾਸਤੇ ਨੰਬਰ ਲੈ ਕੇ ਪਰਤਿਆ ਇਹ ਗੱਭਰੂ ਨਾਲ।
ਦੀਪ ਨੱਥੂਪੁਰੀਏ ਦੀ ਅਗਲੀ ਰੇਡ ਫੇਰ ਪੰਜ ਸੌ ਰੁਪਏ ਦੀ ਪਵੇਗੀ। ਪਹਿਲਾਂ ਵੀ ਵੀਰ ਨੇ ਦੋ ਹਜ਼ਾਰ ਲਾਇਆ ਸੀਗਾ, ਬੇਸ਼ੱਕ ਇੱਕ ਜੱਫਾ ਲੱਗ ਗਿਆ ਸੀਗਾ ਤੇ ਪੰਜ ਸੌ ਰੁਪਈਆ ਯੋਧਾ ਕੈਨੇਡਾ ਵਾਲਾ ਕਹਿੰਦਾ ਕਿ ਫੇਰ ਆਪਾਂ ਕਬੱਡੀ ਤੇ ਲਾਉਣਾ, ਪਰ ਸਾਹਮਣੇ ਨੌਜਵਾਨ ਗੋਪੀ ਪੱਖੋਪੁਰੀਆ, ਭਾਈ ਲੱਧੂ ਦੀ ਧਰਤੀ ਦਾ ਨੌਜਵਾਨ ਸੁਖਪਾਲ ਕਬੱਡੀ ਪਾ ਰਿਹਾ ਹੈ ਕਿ ਉਹ ਗੱਭਰੂ ਛਾ ਜਾਂਦੇ ਜਿਹੜੇ ਲਾਉਣ ਮਿਹਨਤਾਂ ਉੱਠ ਕੇ ਧੰਨ ਜ਼ੋਰ ਜਵਾਨੀ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ।
ਵਾਹ ਜੀ ਵਾਹ,
ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ ਕਿ ਰਾਜੇ ਖੇਲੇ ਹੱਟ ਪਿੱਛੇ ਲੁੱਟੀਆਂ ਪਾਉਂਦੀ ਫਿਰੇ ਦਾਨੀ।
ਵਾਹ ਓਏ, ਕਰ ਹੀ ਜਾਂਦੇ ਮਨਮਾਨੀ ਪਾਉਂਦੀ ਫਿਰੇ ਦਾਨ। ਵਾਹ ਜੀ ਵਾਹ। ਸਾਹਮਣੇ ਮੈਦਾਨ ਦੇ ਵਿੱਚ ਚੱਲਦਾ ਹੋਇਆ ਮੁਕਾਬਲਾ ਇਹਨਾਂ ਗੱਭਰੂਆਂ ਦਾ।
ਦੁੱਲਾ
ਉਹ ਆ ਗਿਆ ਦੁੱਲਾ, ਉਹ ਦੁੱਲਾ, ਉਹ ਦੁੱਲਾ, ਉਹ ਦੁੱਲਾ, ਓ ਵਾਹ ਓ ਜਵਾਨਾ, ਓ ਵਾਹ ਓ ਜਵਾਨਾ, ਓ ਵਾਹ ਓਏ, ਉਹ ਡੱਕ ਲਿਆ।
ਜਿੰਨਾ ਤੇ ਬੁੱਗਾ ਇਹ ਡੱਕਿਆ ਕਹਿੰਦੇ ਐ, ਇਹ ਛੋਟਾ ਬੁੱਗਾ ਹੈ ਘਰਿਆਲੇ ਵਾਲਾ।
ਹਾਂ ਵਾਹ ਜੀ ਵਾਹ, ਜ਼ੋਰਦਾਰ ਤਾੜੀ ਮਾਰਦਾ।
ਇਹ
ਘਰਿਆਲੇ ਵਾਲਾ ਆਖਦੇ ਆ, ਛੋਟਾ ਬੁੱਗਾ ਘਰਿਆਲੇ ਵਾਲਾ। ਹਾਂ, ਬਹੁਤ ਸੋਹਣੀ ਕਬੱਡੀ ਖੇਡਦੇ ਹੋਏ ਮੈਦਾਨ ਦੇ ਵਿੱਚ ਸਾਰੇ ਪਲੇਅਰ ਬਹੁਤ ਵਧੀਆ। ਕਹਿੰਦਾ ਨਾਲ ਮੰਤਰਾਂ ਦੇ ਨਹੀਂ ਮਿਸਾਲ ਬਣਦੀ, ਤੇਲ ਮੁੱਕਿਆ ਤੇ ਦੀਵਾ ਹੋ ਗੁੱਲ ਜਾਵੇ। ਉਹ ਲੱਖ ਜਗਤਨ ਕਰੀਏ ਫਿਰ ਨਾ ਪਵੇ ਭਾਂਡੇ, ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ। ਉਹ ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਉਹ ਜੇਕਰ ਗੰਢ ਅਤਬਾਗ ਦੀ ਖੁੱਲ ਜਾਵੇ। ਉਹ ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਜਿਹੜੀ ਕੌਮ ਇਤਿਹਾਸ ਨੂੰ।
ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਮੈਂ ਵੀ ਸੋਨੀ ਛੰਨਾ ਵਾਲੇ ਆਪਣੇ ਕੈਮਰੇ 'ਚ ਕੈਦ ਕਰਨਾ ਹੈ।
ਆ ਜੀ ਆ ਮੇਰਾ ਵੀਰ, ਆ ਮੇਰਾ ਵੀਰ ਸੋਨੂ ਛੰਨਾ ਵਾਲਾ, ਸੋਨੀ ਛੰਨਾ ਵਾਲਾ ਮੇਰਾ ਵੀਰ ਬਹੁਤ ਵਧੀਆ ਕਵਰਿੰਗ ਕਰਦਾ ਹੋਇਆ ਤੇ ਬਹੁਤ ਐਮ ਐਮ ਪੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਅੱਜ ਦੇ ਸ਼ੇਰੂ ਨੇ ਕਬੱਡੀ ਦੇ ਸ਼ੋਅ
ਬਿੱਲੂ ਫੋਟੋਗ੍ਰਾਫ ਸ਼ੇਰੋਂ ਵਾਲੇ, ਉਹਨਾਂ ਦਾ ਜਿਹੜਾ ਇਹ ਚੈਨਲ ਚੱਲਦਾ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਜੀ ਐਨ ਮੋਸਟ welcome ਕਰਦੇ ਆ।
ਔਰ ਇਕੱਤੀ ਪੁਆਇੰਟ ਰਹੇ ਚੋਹਲਾ ਸਾਹਿਬ ਦੀ ਟੀਮ ਦੇ, ਚੋਹਲਾ ਸਾਹਿਬ ਦੀ ਬੀ ਟੀਮ ਕਹਿ ਦਈਏ, ਔਰ ਨਵੇਂ ਪਿੰਡ ਦੀ ਬੀ ਟੀਮ ਸਾਢੇ ਛੱਤੀ ਪੁਆਇੰਟ ਲੈ ਕੇ ਅੱਜ ਦੇ ਖੇਡ ਮੇਲੇ ਦੀ ਜੇਤੂ ਟੀਮ ਬਣੀ ਹੈ ਤੇ ਸਾਡੇ ਜੋਧਾ ਵੀਰ ਜੀ ਵੱਲੋਂ।